ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੌਲਾਂ ਨੇ ਗੁਰੂ ਜੀ ਨੂੰ ਮਿਲਣਾ। ਇੱਧਰ ਜਦ ਅੱਧੀ ਰਾਤ ਬੀਤ ਗਈ ਤਾਂ ਗੁਰੂ ਜੀ ਸ਼ਸਤਰ ਬਸਤਰ ਪਹਿਨ ਕੇ ਘੋੜੇ ਉੱਤੇ ਸਵਾਰ ਹੋ ਕੇ ਕਾਜੀ ਦੇ ਘਰ ਪਾਸ ਚਲੇ ਗਏ। ਕੌਲਾਂ ਅੱਗੇ ਹੀ ਉਡੀਕ ਰਹੀ ਸੀ। ਉਹ ਗੁਰੂ ਜੀ ਨੂੰ ਵੇਖ ਕੇ ਕਮੰਦ ਨਾਲ ਲਟਕ ਕੇ ਤਤਛਿਨ ਹੇਠਾਂ ਗੁਰੂ ਜੀ ਪਾਸ ਆ ਗਈ। ਗੁਰੂ ਜੀ ਨੇ ਕੌਲਾਂ ਨੂੰ ਆਪਣੇ ਪਿੱਛੇ ਬਿਠਾ ਕੇ ਘੋੜੇ ਨੂੰ ਹਵਾ ਵਾਂਗ ਤੇਜ਼ ਤੋਰ ਦਿੱਤਾ। ਕੁਝ ਦੂਰ ਅੱਗੇ ਆਪ ਜੀ ਨੂੰ ਜੇਠਾ ਆਦਿਕ ਪੰਜ ਸਿੱਖ ਮਿਲ ਪਏ ਅਤੇ ਆਪਣੇ ਘੋੜਿਆਂ ਉੱਤੇ ਸਵਾਰ ਹੋ ਕੇ ਗੁਰੂ ਜੀ ਨਾਲ ਚੱਲ ਪਏ। ਘੋੜੇ ਬੜੇ ਤੇਜ਼ ਤੋਰ ਕੇ ਗੁਰੂ ਜੀ ਪੰਜ ਸਿੱਖਾਂ ਨਾਲ ਸੂਰਜ ਚੜ੍ਹਨ ਤੱਕ ਅੰਮ੍ਰਿਤਸਰ ਤੋਂ 100 ਕੋਹ ਉਰੇ ਜਾ ਪਹੁੰਚੇ। ਸਿੱਖਾਂ ਨੇ ਗੁਰੂ ਜੀ ਨੂੰ ਉੱਥੇ ਇੱਕ ਬ੍ਰਿਛ ਹੇਠਾਂ ਆਸਣ ਲਾ ਕੇ ਬਿਰਾਜਮਾਨ ਕਰ ਦਿੱਤਾ ਅਤੇ ਆਪ ਵੀ ਘੋੜਿਆਂ ਨੂੰ ਹੋਰ ਬ੍ਰਿਛਾਂ ਨਾਲ ਬੰਨ੍ਹ ਕੇ ਆਰਾਮ ਕਰਨ ਵਾਸਤੇ ਬੈਠ ਗਏ। ਕੁਝ ਚਿਰ ਵਿਸ਼ਰਾਮ ਕਰਕੇ ਗੁਰੂ ਜੀ ਨੇ ਭਾਈ ਜੇਠੇ ਨੂੰ ਕਿਹਾ ਕਿ ਸਾਡੇ ਇਸ਼ਨਾਨ ਕਰਨ ਵਾਸਤੇ ਇੱਥੇ ਨੇੜੇ ਤੇੜੇ ਜਲ ਵੇਖੋ। ਸਿੱਖਾਂ ਨੂੰ ਇੱਧਰ ਉੱਧਰ ਵੇਖ ਕੇ ਆਖਿਆ, ਮਹਾਰਾਜ, ਤੁਹਾਡੇ ਪਾਸ ਜਿਹੜੀ ਛੋਟੀ ਜਿਹੀ ਛੱਪੜੀ ਹੈ, ਜਿਸ ਦਾ ਪਾਣੀ ਮੱਝਾਂ ਨੇ ਲੇਟ ਕੇ ਗੰਦਾ ਕੀਤਾ ਹੋਇਆ ਹੈ, ਇਸ ਤੋਂ ਬਿਨਾਂ ਕੋਈ ਸਾਫ਼ ਪਾਣੀ ਨੇੜੇ ਨਹੀਂ ਹੈ। ਗੁਰੂ ਜੀ ਨੇ ਕਿਹਾ, ਇਸ ਸਮੇਂ ਹੋਰ ਪਾਣੀ ਨਾ ਹੋਣ ਨਾਲੋਂ ਇਹੀ ਚੰਗਾ ਹੈ, ਇਸ ਵਿੱਚ ਹੀ ਇਸ਼ਨਾਨ ਕਰ ਲੈਂਦੇ ਹਾਂ। ਇੱਥੇ ਜੇ ਕੋਈ ਇਸ਼ਨਾਨ ਕਰਿਆ ਕਰੇਗਾ, ਉਸ ਦੇ ਕਸ਼ਟ ਦੂਰ ਹੋ ਜਾਇਆ ਕਰਨਗੇ। ਇਹ ਬਚਨ ਕਰਕੇ ਗੁਰੂ ਜੀ ਉੱਥੇ ਇਸ਼ਨਾਨ ਕਰਕੇ ਆਪਣੇ ਸਰੂਪ ਦੇ ਧਿਆਨ ਵਿੱਚ ਬੈਠ ਗਏ। ਉਪਰੰਤ ਸਾਰੇ ਸਿੱਖਾਂ ਨੇ ਉੱਥੇ ਹੀ ਇਸ਼ਨਾਨ ਕਰਕੇ ਆਪਣੇ ਨਿਤਨੇਮ ਕੀਤੇ। ਇਸ ਸਥਾਨ ਦਾ ਨਾਂ ਗੁਰੂਸਰ ਪ੍ਰਸਿੱਧ ਹੈ। ਜਦ ਕੁਛ ਦਿਨ ਚੜ੍ਹ ਗਿਆ ਤਾਂ ਗੁਰੂ ਜੀ ਨੇ ਕੌਲਾਂ ਵਾਸਤੇ ਡੋਲਾ ਮੰਗਾ ਕੇ ਉਸਨੂੰ ਉਸ ਵਿੱਚ ਬਿਠਾ ਦਿੱਤਾ ਤੇ ਸਿੱਖਾਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਪਹੁੰਚ ਗਏ। ਗੁਰੂ ਜੀ ਨੇ ਹਰਿਮੰਦਰ ਸਾਹਿਬ ਅਤੇ ਅਕਾਲ ਬੁੰਗੇ ਪ੍ਰਸ਼ਾਦ ਭੇਟਾ ਕਰਕੇ ਅਰਦਾਸ ਕਰਾਈ ਅਤੇ ਪਰਿਕਰਮਾ ਕਰਕੇ ਨਮਸਕਾਰਾਂ ਕੀਤੀਆਂ। ਜਦ ਗੁਰੂ ਜੀ ਦੇ ਆਉਣ ਦਾ ਸਿੱਖ ਸੇਵਕਾਂ ਤੇ ਸੰਗਤਾਂ ਨੂੰ ਪਤਾ ਲੱਗਾ ਤਾਂ ਸਭ ਮਿਲ ਕੇ ਗੁਰੂ ਜੀ ਪਾਸ ਦਰਸ਼ਨ ਕਰਨ ਆਏ ਅਤੇ ਖੁਸ਼ੀਆਂ ਮਨਾਈਆਂ। ਮਾਤਾ ਗੰਗਾ ਜੀ ਨੇ ਜਦ ਕੌਲਾਂ ਦਾ ਡੋਲਾ ਵੇਖਿਆ ਤਾਂ ਉਹਨਾਂ ਨੇ ਪੁੱਛਿਆ, ਇਹ ਡੋਲਾ ਕਿਸ ਦਾ ਹੈ? ਤਦ ਭਾਈ ਜੇਠਾ ਆਦਿ ਸਿੱਖਾਂ ਨੇ ਦੱਸਿਆ ਕਿ ਇਹ ਡੋਲਾ ਕਾਜੀ ਦੀ ਲੜਕੀ ਦਾ ਗੁਰੂ ਜੀ ਲਿਆਏ ਹਨ। ਮਾਤਾ ਜੀ ਇਹ ਗੱਲ ਸੁਣ ਕੇ ਬਹੁਤ ਗੁੱਸੇ ਹੋਏ ਕਿ ਇਸ ਨਾਲ ਜਗਤ ਵਿੱਚ ਸਾਡਾ ਬਹੁਤ ਅਪਜਸ ਹੋਵੇਗਾ ਤੇ ਭਾਰੀ ਨਿੰਦਿਆ ਹੋਵੇਗੀ। ਤੁਸਾਂ ਇਹ ਬਹੁਤ ਅਨੁਚਿਤ ਗੱਲ ਕੀਤੀ ਹੈ।
ਤੁਸਾਂ ਆਪਣੀ ਉੱਚੀ ਕੁੱਲ ਅਤੇ ਵੱਡਿਆਂ ਦੀ ਇੱਜ਼ਤ ਨੂੰ ਨਹੀਂ ਵੇਖਿਆ। ਨੀਵੀਆਂ ਅੱਖਾਂ ਕਰਕੇ ਗੁਰੂ ਜੀ ਨੇ ਮਾਤਾ ਜੀ ਨੂੰ ਕਿਹਾ ਕਿ ਇਹ ਸਾਨੂੰ ਮਜਬੂਰ ਹੋ ਕੇ ਕਰਨਾ ਪਿਆ ਹੈ, ਸਾਡੇ ਵੱਸ ਦੀ ਗੱਲ ਨਹੀਂ ਹੈ। ਇਹ ਗੱਲ ਆਖ ਕੇ ਗੁਰੂ ਜੀ ਚੁੱਪ ਕਰਕੇ ਉੱਠ ਆਏ ਅਤੇ ਕੌਲਾਂ ਨੂੰ ਆਪਣੇ ਮਹਿਲਾਂ ਤੋਂ ਦੂਰ ਨਿਵਾਸ ਕਰਾ ਦਿੱਤਾ। ਉਪਰੰਤ ਉਸ ਨੂੰ ਇੱਕ ਵੱਖਰਾ ਮਕਾਨ ਪਵਾ ਦਿੱਤਾ। ਇਹ ਸਥਾਨ ਕੌਲਸਰ ਸਰੋਵਰ ਦੀ ਦੱਖਣ ਦਿਸ਼ਾ ਮਾਈ ਕੌਲਾਂ ਦਾ ਸਥਾਨ ਕਰਕੇ ਪ੍ਰਸਿੱਧ ਹੈ। ਗੁਰੂ ਜੀ ਦੇ ਅੰਮ੍ਰਿਤਸਰ ਪਹੁੰਚਣ ਨਾਲ ਘਰ-ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ ਅਤੇ ਦੀਪਮਾਲਾ ਜਗਾਈ ਗਈ। ਗੁਰੂ ਜੀ ਦੇ ਰੋਜ਼ ਦੀਵਾਨ ਸਜਦੇ, ਸਿੱਖ ਸੇਵਕ ਭੇਟਾ ਲੈ ਕੇ ਦਰਸ਼ਨ ਕਰਨ ਆਉਂਦੇ ਤੇ ਮਨੋਕਾਮਨਾਵਾਂ ਪੂਰੀਆਂ ਕਰਕੇ ਨਿਹਾਲ ਹੁੰਦੇ। ਤੀਸਰੇ ਪਹਿਰ ਗੁਰੂ ਜੀ ਸਿੱਖ ਯੋਧਿਆਂ ਨੂੰ ਨਾਲ ਲੈ ਕੇ ਸ਼ਿਕਾਰ ਜਾਂਦੇ ਤੇ ਯੁੱਧ ਵਿੱਦਿਆ ਦਾ ਅਭਿਆਸ ਕਰਦੇ। ਉਧਰ ਲਾਹੌਰ ਦਾ ਕਾਜ਼ੀ ਜਦ ਬਾਦਸ਼ਾਹ ਦੇ ਕਹਿਣ ਅਨੁਸਾਰ ਦੂਸਰੇ ਦਿਨ ਉੱਠ ਕੇ ਬਾਦਸ਼ਾਹ ਪਾਸੋਂ ਚੱਲਿਆ ਤਾਂ ਉਸਨੇ ਵੇਖਿਆ ਕਿ ਗੁਰੂ ਜੀ ਦਾ ਡੇਰਾ ਸੱਖਣਾ ਪਿਆ ਹੈ ਤੇ ਗੁਰੂ ਜੀ ਇੱਥੋਂ ਚਲੇ ਗਏ ਹਨ। ਕਾਜ਼ੀ ਨੇ ਸੋਚਿਆ ਕਿ ਗੁਰੂ ਜੀ ਅੰਮ੍ਰਿਤਸਰ ਹੀ ਗਏ ਹੋਣਗੇ, ਇਸੇ ਕਰਕੇ ਮੈਨੂੰ ਇਹੀ ਉਚਿਤ ਹੈ ਕਿ ਮੈਂ ਝਟਪਟ ਅੰਮ੍ਰਿਤਸਰ ਪਹੁੰਚ ਜਾਵਾਂ, ਕਿਉਂਕਿ ਐਸਾ ਨਾ ਹੋਵੇ ਕਿ ਉਹ ਉੱਥੋਂ ਵੀ ਅੱਗੇ ਜੰਗਲ ਦੇਸ਼ ਨੂੰ ਚਲੇ ਜਾਣ ਅਤੇ ਉੱਥੇ ਪਹੁੰਚਣਾ ਮੇਰੇ ਵਾਸਤੇ ਕਠਿਨ ਹੈ। ਜੇਕਰ ਮੈਨੂੰ ਅੰਮ੍ਰਿਤਸਰ ਗਿਆਂ ਨੂੰ ਰੁਪਏ ਨਾ ਦੇਣਗੇ ਤਾਂ ਫਿਰ ਮੈਂ ਬਾਦਸ਼ਾਹ ਨੂੰ ਬੇਨਤੀ ਕਰਕੇ ਫੌਜ ਨਾਲ ਲੈ ਕੇ ਜਾਵਾਂਗਾ ਤੇ ਫੌਜ ਦੇ ਜ਼ੋਰ ਨਾਲ ਗੁਰੂ ਜੀ ਤੋਂ ਆਪਣੀ ਰਕਮ ਲੈ ਆਵਾਂਗਾ। ਇਹ ਸਲਾਹ ਕਰਕੇ ਕਾਜ਼ੀ ਇੱਕ ਆਪਣੇ ਨੌਕਰ ਨੂੰ ਨਾਲ ਲੈ ਕੇ ਦੂਸਰੇ ਦਿਨ ਅੰਮ੍ਰਿਤਸਰ ਗੁਰੂ ਜੀ ਪਾਸ ਪਹੁੰਚ ਗਿਆ। ਗੁਰੂ ਜੀ ਨੂੰ ਸਲਾਮ ਕਰਕੇ ਜਦ ਕਾਜ਼ੀ ਬੈਠ ਗਿਆ ਤਾਂ ਗੁਰੂ ਜੀ ਨੇ ਕਿਹਾ, ਤੁਸੀਂ ਚੰਗਾ ਕੀਤਾ ਹੈ ਜੋ ਛੇਤੀ ਹੀ ਆਪਣੀ ਰਕਮ ਲੈਣ ਆ ਗਏ ਹੋ। ਕਾਜ਼ੀ ਨੇ ਕਿਹਾ, ਮਹਾਰਾਜ, ਆਪ ਬਿਨਾਂ ਦੱਸੇ ਅਚਾਨਕ ਹੀ ਤੁਰ ਆਏ ਹੋ, ਇਸ ਕਰਕੇ ਮੈਂ ਠਹਿਰ ਨਾ ਸਕਿਆ, ਕਿਉਂਕਿ ਅੱਗੇ ਹੀ ਅੱਜ ਕੱਲ੍ਹ ਕਰਕੇ ਬਹੁਤ ਸਮਾਂ ਬੀਤ ਗਿਆ ਹੈ ਤੇ ਮੈਨੂੰ ਰਕਮ ਨਹੀਂ ਮਿਲੀ। ਕਾਜ਼ੀ ਦੀਆਂ ਗੱਲਾਂ ਤੋਂ ਗੁਰੂ ਜੀ ਅਤੇ ਹੋਰ ਸਿੱਖਾਂ ਨੇ ਇਹ ਸਮਝ ਲਿਆ ਕਿ ਕਾਜ਼ੀ ਨੂੰ ਅਜੇ ਆਪਣੀ ਲੜਕੀ ਕੌਲਾਂ ਦਾ ਪਤਾ ਨਹੀਂ ਲੱਗਾ ਕਿ ਉਹ ਵੀ ਗੁਰੂ ਜੀ ਨਾਲ ਹੀ ਅੰਮ੍ਰਿਤਸਰ ਆ ਗਈ ਹੈ। ਤਦ ਗੁਰੂ ਜੀ ਨੇ ਬੜੇ ਆਦਰ ਨਾਲ ਕਿਹਾ, ਕਾਜ਼ੀ ਸਾਹਿਬ, ਤੁਸੀਂ ਰਾਤ ਠਹਿਰੋ ਅਤੇ ਦਿਨੇ ਤੁਹਾਨੂੰ ਹੁੰਡੀ ਲਿਖ ਦਿਆਂਗੇ, ਉਹ ਲੈ ਜਾਣੀ ਅਤੇ ਆਪਣੀ ਰਕਮ ਵਸੂਲ ਕਰ ਲੈਣੀ। ਗੁਰੂ ਜੀ ਦਾ ਬਚਨ ਮੰਨ ਕੇ ਜਦ ਕਾਜ਼ੀ ਠਹਿਰ ਗਿਆ ਤਾਂ ਗੁਰੂ ਜੀ ਨੇ ਕਾਜ਼ੀ ਦੀ ਰੋਟੀ ਤਿਆਰ ਕਰਨ ਵਾਸਤੇ ਕੌਲਾਂ ਨੂੰ ਸੁਨੇਹਾ ਭੇਜ ਦਿੱਤਾ। ਜਦ ਕੌਲਾਂ ਨੇ ਖਾਣਾ ਤਿਆਰ ਕਰ ਲਿਆ ਤਾਂ ਗੁਰੂ ਜੀ ਨੇ ਕਾਜ਼ੀ ਨੂੰ ਇੱਕ ਸੁੰਦਰ ਪਲੰਘ ਉੱਤੇ ਤੇ ਉਸਦੇ ਨੌਕਰ ਨੂੰ ਹੇਠਾਂ ਫਰਸ਼ ਉੱਤੇ ਕੱਪੜਾ ਵਿਛਾ ਕੇ ਬਿਠਾ ਦਿੱਤਾ। ਉਪਰੰਤ ਕੌਲਾਂ ਨੇ ਥਾਲ ਪਰੋਸ ਕੇ ਆਪਣੇ ਪਿਤਾ ਕਾਜ਼ੀ ਨੂੰ ਅਤੇ ਉਸਦੇ ਨੌਕਰ ਨੂੰ ਭੇਜ ਦਿੱਤਾ। ਜਦ ਕਾਜ਼ੀ ਨੇ ਬੜੇ ਸੁਆਦ ਨਾਲ ਖਾਣਾ ਖਾ ਲਿਆ ਤਾਂ ਹੌਲੀ-ਹੌਲੀ ਜਿਹੀ ਨੀਵੀਆਂ ਅੱਖਾਂ ਕਰਕੇ ਕੌਲਾਂ ਦੇ ਪਾਸ ਆਣ ਕੇ ਕਿਹਾ, "ਪਿਤਾ ਜੀ, ਸਲਾਮ ਹੈ।" ਜਦ ਕਾਜ਼ੀ ਨੇ ਕੌਲਾਂ ਨੂੰ ਵੇਖਿਆ ਤਾਂ ਉਹ ਸੁੱਧ-ਬੁੱਧ ਭੁੱਲ ਗਿਆ। ਉਸਨੂੰ ਸ਼ਰਮ ਨਾਲ ਜ਼ਮੀਨ ਵਹਿਲ ਨਾ ਦੇਵੇ। ਉਸਨੇ ਕੌਲਾਂ ਨੂੰ ਕਿਹਾ, "ਤੂੰ ਜੰਮਦੀ ਹੀ ਕਿਉਂ ਨਾ ਮਰ ਗਈ, ਤੂੰ ਖ਼ਾਨਦਾਨ ਦੀ ਇੱਜ਼ਤ ਬਰਬਾਦ ਕਰ ਦਿੱਤੀ ਹੈ।" ਕੌਲਾਂ ਨੇ ਕਿਹਾ, "ਪਿਤਾ ਜੀ, ਤੁਸੀਂ ਖ਼ੁਦਾ ਦਾ ਸ਼ੁਕਰ ਕਰੋ ਕਿ ਖ਼ੁਦਾ ਨੇ ਪੀਰਾਂ ਦੇ ਪੀਰ ਨਾਲ ਤੁਹਾਡਾ ਸੰਬੰਧ ਜੋੜ ਦਿੱਤਾ ਹੈ। ਮੈਂ ਤਾਂ ਨਰਕਾਂ ਵਿੱਚੋਂ ਨਿਕਲ ਕੇ ਸੁਰਗਾਂ ਵਿੱਚ ਆ ਗਈ ਹਾਂ। ਤੁਸੀਂ ਬੇਅਰਥ ਚਿੰਤਾ ਨਾ ਕਰੋ।" ਕੌਲਾਂ ਦੀ ਇਹ ਗੱਲ ਸੁਣ ਕੇ ਕਾਜ਼ੀ ਗੁੱਸੇ ਨਾਲ ਕੌਲਾਂ ਨੂੰ ਗਾਲ੍ਹਾਂ ਕੱਢਦਾ ਹੋਇਆ ਉੱਠ ਕੇ ਬਾਹਰ ਨਿਕਲ ਆਇਆ ਤੇ ਘੋੜਸਵਾਰ ਹੋ ਕੇ ਆਪਣੇ ਨਫ਼ਰ ਨੂੰ ਨਾਲ ਲੈ ਕੇ ਲਾਹੌਰ ਨੂੰ ਤੁਰ ਪਿਆ ਅਤੇ ਗੁੱਸੇ ਨਾਲ ਸਿੱਖਾਂ ਨੂੰ ਆਖ ਗਿਆ ਕਿ ਹੁਣ ਮੈਂ ਸ਼ਾਹੀ ਸੈਨਾ ਨਾਲ ਲੈ ਕੇ ਆਵਾਂਗਾ ਤੇ ਗੁਰੂ ਨੂੰ ਫੜ ਕੇ ਆਪਣਾ ਬਦਲਾ ਲਵਾਂਗਾ। ਰਾਤ ਆਪਣੇ ਘਰ ਆਰਾਮ ਕਰਕੇ ਦੂਸਰੇ ਦਿਨ ਕਾਜ਼ੀ ਰੁਸਤਮ ਖਾਂ ਬਾਦਸ਼ਾਹ ਦੀ ਕਚਹਿਰੀ ਗਿਆ ਅਤੇ ਸਲਾਮ ਕਰਕੇ ਆਪਣੀ ਵਿਥਿਆ ਦੱਸੀ ਕਿ ਪਹਿਲਾਂ ਮੇਰਾ 10,000 ਰੁਪਇਆ ਘੋੜੇ ਦਾ ਮੁੱਲ ਗੁਰੂ ਜੀ ਨੇ ਨਹੀਂ ਦਿੱਤਾ ਤੇ ਹੁਣ ਮੇਰੀ ਲੜਕੀ ਨੂੰ ਭਰਮਾ ਕੇ ਅੰਮ੍ਰਿਤਸਰ ਲੈ ਗਿਆ ਹੈ। ਇਹ ਗੱਲਾਂ ਕਰਕੇ ਕਾਜ਼ੀ ਰੋਣ ਲੱਗ ਪਿਆ ਤੇ ਗੁੱਸੇ ਨਾਲ ਆਪਣੇ ਸਿਰ ਦੀ ਪੱਗ ਪਟਕਾ ਕੇ ਮਾਰੀ। ਕਾਜ਼ੀ ਦੀ ਇਹ ਦਸ਼ਾ ਵੇਖ ਕੇ ਬਾਦਸ਼ਾਹ ਨੇ ਕਿਹਾ, "ਕਚਹਿਰੀ ਵਿੱਚ ਆਪਣੀ ਬਦਨਾਮੀ ਆਪ ਹੀ ਨਾ ਕਰ, ਚੁੱਪ ਕਰਕੇ ਬੈਠ।" ਬਾਦਸ਼ਾਹ ਦੀ ਇਹ ਗੱਲ ਸੁਣ ਕੇ ਕਾਜ਼ੀ ਮਨ ਵਿੱਚ ਬਹੁਤ ਦੁਖੀ ਹੋ ਕੇ ਸਿਰ 'ਤੇ ਪੱਗ ਰੱਖ ਕੇ ਘਰ ਨੂੰ ਆ ਗਿਆ। ਕਾਜ਼ੀ ਘਰ ਆਣ ਕੇ ਬਹੁਤ ਝੁਰਨ ਲੱਗਾ ਕਿ 10,000 ਰੁਪਏ ਦੇ ਨਾਲ ਲੜਕੀ ਵੀ ਗਈ ਅਤੇ ਇੱਜ਼ਤ ਵੀ ਬਰਬਾਦ ਹੋਈ। ਹੁਣ ਬਾਦਸ਼ਾਹ ਨੇ ਵੀ ਜਵਾਬ ਦੇ ਦਿੱਤਾ ਹੈ, ਗੁਰੂ ਨਾਲ ਮੇਰੀ ਕੋਈ ਪੇਸ਼ ਨਹੀਂ ਚੱਲ ਸਕਦੀ। ਵਜ਼ੀਰ ਖਾਂ ਨੇ ਕਾਜ਼ੀ ਦੇ ਚਲੇ ਜਾਣ ਪਿੱਛੋਂ ਬਾਦਸ਼ਾਹ ਨਾਲ ਉਸਦੀ ਹੋਈ ਸਾਰੀ ਗੱਲਬਾਤ ਲਿਖ ਕੇ ਗੁਰੂ ਜੀ ਨੂੰ ਅੰਮ੍ਰਿਤਸਰ ਭੇਜ ਦਿੱਤੀ ਕਿ ਬਾਦਸ਼ਾਹ ਨੇ ਕਾਜ਼ੀ ਦੀ ਕੋਈ ਗੱਲ ਨਹੀਂ ਸੁਣੀ, ਆਪ ਨਿਸ਼ਚਿੰਤ ਹੋ ਕੇ ਆਨੰਦ ਨਾਲ ਟਿਕੇ ਰਹੋ। ਇਹ ਚਿੱਠੀ ਜਦ ਗੁਰੂ ਜੀ ਨੇ ਮਾਤਾ ਜੀ ਅਤੇ ਸਿੱਖਾਂ ਨੂੰ ਸੁਣਾਈ ਤਾਂ ਸਾਰਿਆਂ ਨੇ ਆਨੰਦ ਪ੍ਰਾਪਤ ਕੀਤਾ। ਅੰਮ੍ਰਿਤਸਰ ਨਿਵਾਸ ਕਰਕੇ ਗੁਰੂ ਜੀ ਯੋਧੇ, ਘੋੜੇ ਅਤੇ ਸ਼ਸਤਰਾਂ ਨੂੰ ਇਕੱਤਰ ਕਰਕੇ ਨਿੱਤ ਹੀ ਯੁੱਧ ਦਾ ਅਭਿਆਸ ਕਰਦੇ ਰਹਿੰਦੇ। ਅਨੇਕ ਪ੍ਰਕਾਰ ਦੇ ਸ਼ਸਤਰਾਂ ਦੇ ਵਾਰ ਅਤੇ ਘੋੜਿਆਂ ਦੇ ਕਰਤੱਬ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੁੰਦੇ ਅਤੇ ਉਹਨਾਂ ਦੇ ਉਤਸ਼ਾਹ ਵਾਸਤੇ ਇਨਾਮ ਦਿੰਦੇ। ਪਰਦੇਸਾਂ ਤੋਂ ਸੰਗਤਾਂ ਦੀ ਬਹੁਤ ਭੀੜ ਲੱਗੀ ਰਹਿੰਦੀ। ਸ਼ਾਮ ਨੂੰ ਅਕਾਲ ਬੁੰਗੇ ਦੀਵਾਨ ਸਜਦੇ ਅਤੇ ਸੂਰਬੀਰਾਂ ਦੇ ਪ੍ਰਸੰਗ ਢਾਡੀਆਂ ਪਾਸੋਂ ਯੋਧਿਆਂ ਨੂੰ ਸੁਣਾਉਂਦੇ। ਜਦ ਕੁਝ ਸਮਾਂ ਇਸ ਤਰ੍ਹਾਂ ਬੀਤ ਗਿਆ ਤਾਂ ਇੱਕ ਦਿਨ ਮਾਤਾ ਜੀ ਨੂੰ ਵਿਚਾਰ ਆਇਆ ਕਿ ਇੱਕ ਵਾਕ ਗੁਰੂ ਜੀ ਦਾ ਹਜੇ ਤੱਕ ਪੂਰਾ ਨਹੀਂ ਹੋਇਆ, ਕਿਉਂਕਿ ਸ੍ਰੀ ਗੁਰੂ ਹਰਿਗੋਬਿੰਦ ਜੀ ਦੇ ਘਰ ਪੁੱਤਰ ਨੇ ਜਨਮ ਨਹੀਂ ਲਿਆ। ਮੇਰੀ ਇਹ ਕਾਮਨਾ ਕਦੋਂ ਪੂਰੀ ਹੋਵੇਗੀ ਕਿ ਮੈਂ ਆਪਣੇ ਪੁੱਤਰ ਦੇ ਘਰ ਪੁੱਤਰ ਵੇਖਾਂਗੀ।
ਇਸ ਤਰ੍ਹਾਂ ਹੀ ਜਦ ਕੁਝ ਦਿਨ ਮਾਤਾ ਜੀ ਦੇ ਸੋਚਾਂ ਵਿੱਚ ਬੀਤ ਗਏ ਤਾਂ ਇਹ ਗੱਲਾਂ ਜਦ ਇੱਕ ਦਿਨ ਮਾਤਾ ਜੀ ਨੇ ਗੁਰੂ ਜੀ ਨੂੰ ਆਖੀ ਤਾਂ ਆਪ ਜੀ ਨੇ ਕਿਹਾ ਕਿ ਮਾਤਾ ਜੀ, ਤੁਸੀਂ ਅਸੀਸ ਦੇਵੋ, ਤੁਹਾਡੀ ਆਸਾ ਸਤਿਗੁਰੂ ਜੀ ਪੂਰੀ ਕਰਨਗੇ। ਸਤਿਗੁਰੂ ਜੀ ਦੀ ਕਰਨੀ ਨਾਲ ਜਦ ਛੇਤੀ ਹੀ ਮਾਤਾ ਦਮੋਦਰੀ ਜੀ ਨੂੰ ਬਾਲਕ ਦੀ ਆਸ ਹੋ ਗਈ ਤਾਂ ਮਾਤਾ ਜੀ ਬਹੁਤ ਪ੍ਰਸੰਨ ਹੋਏ। ਉਪਰੰਤ ਜਦ ਕੁਝ ਦਿਨ ਬੀਤ ਗਏ ਤਾਂ ਬਾਬਾ ਬਕਾਲਾ ਨਿਵਾਸੀ ਭਾਈ ਹਰੀ ਚੰਦ, ਜਿਸਨੇ ਆਪਣੀ ਲੜਕੀ ਬੀਬੀ ਨਾਨਕੀ ਗੁਰੂ ਅਰਜਨ ਸਾਹਿਬ ਦੇ ਸਮੇਂ ਹੀ ਸ੍ਰੀ ਗੁਰੂ ਹਰਿਗੋਬਿੰਦ ਜੀ ਨਾਲ ਮੰਗ ਦਿੱਤੀ ਸੀ, ਪਹਿਲਾ ਵਿਸਾਖ ਦਾ ਸਾਹਾ ਲਿਖ ਕੇ ਮਾਤਾ ਗੰਗਾ ਜੀ ਨੂੰ ਭੇਜ ਦਿੱਤਾ। ਮਾਤਾ ਗੰਗਾ ਜੀ ਅਤੇ ਸੰਗਤਾਂ ਨੂੰ ਗੁਰੂ ਜੀ ਦੇ ਵਿਆਹ ਦਾ ਦਿਨ ਨਿਯਤ ਕਰਕੇ ਬਹੁਤ ਖੁਸ਼ੀ ਹੋਈ। ਜਦ ਵਿਆਹ ਦਾ ਦਿਨ ਆਇਆ ਤਾਂ ਬੜੀ ਸਜ ਧਜ ਨਾਲ ਗੁਰੂ ਜੀ ਦੀ ਜੰਨ ਬਕਾਲੇ ਜਾ ਢੁੱਕੀ। ਭਾਈ ਹਰੀ ਚੰਦ ਜੀ ਨੇ ਯਥਾਯੋਗ ਸਵਾਗਤ ਕਰਕੇ ਜੰਨ ਦੀ ਬੜੀ ਸੇਵਾ ਕੀਤੀ ਅਤੇ ਵਿਆਹ ਆਨੰਦ ਕਾਰਜ ਕਰਕੇ ਗੁਰੂ ਜੀ ਟੋਲਾ ਲੈ ਕੇ ਜਦ ਘਰ ਆਏ ਤਾਂ ਮਾਤਾ ਜੀ ਨੇ ਬਹੁਤ ਖੁਸ਼ੀਆਂ ਮਨਾਈਆਂ, ਗਰੀਬਾਂ ਨੂੰ ਬਹੁਤ ਧਨ ਵੰਡਿਆ ਅਤੇ ਵਿਆਹ ਉੱਤੇ ਆਏ ਹੋਏ ਰਿਸ਼ਤੇਦਾਰਾਂ ਦੇ ਮੇਲ ਨੂੰ ਯੋਗ ਸਿਰਪਾਓ ਦੇ ਕੇ ਵਿਦਾ ਕੀਤਾ। ਇਹ ਦੂਜਾ ਵਿਆਹ ਗੁਰੂ ਜੀ ਦਾ ਵਿਸਾਖ ਦੀ 8 ਸੰਮਤ 1670 ਬਿਕਰਮੀ ਨੂੰ ਸ਼੍ਰੀ ਨਾਨਕੀ ਜੀ ਸਪੁੱਤਰੀ ਹਰੀ ਚੰਦ ਜੀ ਨਾਲ ਬਕਾਲੇ ਪਿੰਡ ਵਿੱਚ ਹੋਇਆ। ਸਤਿਗੁਰੂ ਜੀ ਦਾ ਇੱਕ ਸਿੱਖ ਤੀਰਥ ਇਸ਼ਨਾਨ ਅਤੇ ਦਰਸ਼ਨ ਕਰਦਾ ਹੋਇਆ ਨਾਨਕ ਮਤੇ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਇੱਥੇ ਗੋਰਖ ਮਤੇ ਦੇ ਸਾਧੂਆਂ ਨੇ ਵਾਸਾ ਕੀਤਾ ਹੋਇਆ ਹੈ, ਜੋ ਗੁਰਸਥਾਨ ਦੀ ਬਹੁਤ ਬੇਅਦਬੀ ਕਰ ਰਹੇ ਹਨ। ਉਹ ਸਿੱਖ ਗੁਰੂ ਅਸਥਾਨ ਦੀ ਸੇਵਾ ਕਰਨ ਲੱਗ ਪਿਆ। ਰਾਤ ਨੂੰ ਦੀਵਾ ਜਗਾਉਂਦਾ ਅਤੇ ਅੰਮ੍ਰਿਤ ਵੇਲੇ ਗੁਰੂ ਅਸਥਾਨ ਨੂੰ ਇਸ਼ਨਾਨ ਕਰਾਉਂਦਾ, ਝਾੜੂ ਦਿੰਦਾ ਅਤੇ ਲੇਪਣ ਫੇਰਦਾ, ਪੁਸ਼ਪ, ਧੂਫ ਆਦਿ ਦੀ ਬੜੀ ਪ੍ਰੇਮ ਨਾਲ ਸੇਵਾ ਕਰਦਾ ਅਤੇ ਚਿੱਤ ਵਿੱਚ ਹਰ ਸਮੇਂ ਸ੍ਰੀ ਗੁਰੂ ਹਰਿਗੋਬਿੰਦ ਜੀ ਨੂੰ ਸਿਮਰਦਾ ਰਹਿੰਦਾ। ਉੱਥੇ ਜਿਹੜੇ ਕੁਝ ਸਿੱਧ ਰਹਿੰਦੇ ਸਨ, ਉਹ ਇਸ ਸਿੱਖ ਦੀਆਂ ਇਹ ਗੱਲਾਂ ਵੇਖ ਕੇ ਇਸ ਨਾਲ ਬੜੀ ਈਰਖਾ ਕਰਦੇ, ਝਗੜਾ ਕਰਦੇ ਕਿ ਇੱਥੋਂ ਨਿਕਲ ਜਾਵੇ, ਪਰ ਗੁਰੂ ਕਾ ਸਿੱਖ ਅਸਥਾਨ ਦੀ ਸੇਵਾ ਛੱਡ ਕੇ ਜਾਣਾ ਨਹੀਂ ਚਾਹੁੰਦਾ ਸੀ। ਜਦ ਸਿੱਧਾਂ ਨੇ ਸਿੱਖ ਨੂੰ ਬਹੁਤ ਤੰਗ ਕੀਤਾ ਤਾਂ ਉਸਨੇ ਇੱਕ ਮਨ ਹੋ ਕੇ ਅਰਾਧਨਾ ਕੀਤੀ, ਸੱਚੇ ਪਾਤਸ਼ਾਹ, ਜਿਸ ਸਮੇਂ ਜੇਕਰ ਆਪ ਇੱਥੇ ਪਹੁੰਚ ਕੇ ਮੇਰੀ ਸਹਾਇਤਾ ਨਹੀਂ ਕਰੋਗੇ ਤਾਂ ਸਤਿਗੁਰੂ ਨਾਨਕ ਸਾਹਿਬ ਦੀ ਯਾਦਗਾਰ ਕਾਇਮ ਨਹੀਂ ਰਹਿ ਸਕੇਗੀ, ਕਿਰਪਾ ਕਰਕੇ ਛੇਤੀ ਦਰਸ਼ਨ ਦਿਓ। ਗੁਰੂ ਜੀ ਦੀਵਾਨ ਲਗਾ ਕੇ ਅਕਾਲ ਬੁੰਗੇ ਬੈਠੇ ਸਨ ਕਿ ਸਿੱਖ ਦੀ ਅਰਦਾਸ ਆਪ ਜੀ ਨੂੰ ਅੰਤਰਗਤ ਪਹੁੰਚੀ। ਆਪ ਜੀ ਨੇ ਉਸ ਸਮੇਂ ਹੀ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਅਸੀਂ ਨਾਨਕ ਮਤੇ ਜਾ ਰਹੇ ਹਾਂ, ਉੱਥੇ ਸਾਡੇ ਸਿੱਖ ਨੇ ਦੁਖੀ ਹੋ ਕੇ ਸਾਡੇ ਅੱਗੇ ਅਰਦਾਸ ਕੀਤੀ ਹੈ, ਜੇਕਰ ਅਸੀਂ ਨਾ ਗਏ ਤਾਂ ਸਿੱਧ ਲੋਕ ਗੁਰੂ ਅਸਥਾਨ ਦੀਆਂ ਯਾਦਗਾਰ ਪਿੱਪਲ ਅਤੇ ਮਿੱਠਾ ਰੀਠਾ ਮਿਟਾ ਦੇਣਗੇ।